ਸਤਿਗੁਰੂ ਗੁਰੂ ਰਾਮਦਾਸ ਜੀ ਮਹਾਰਾਜ ਚੌਥੀ ਪਾਤਸ਼ਾਹੀ ਸੋਢੀ ਸੁਲਤਾਨ ਦਾ ਜਨਮ ਛੱਬੀ ਅੱਸੂ ਪੰਦਰਾਂ ਸੌ ਇਕਾਨਵੇਂ ਨੂੰ ਚੂਨਾ ਮੰਡੀ ਲਾਹੌਰ ਵਿਖੇ ਪਿਤਾ ਸ਼੍ਰੀ ਹਰਦਾਸ ਮੱਲ ਸੋਢੀ ਦੇ ਘਰ ਮਾਤਾ ਦਇਆ ਕੌਰ ਜੀ ਦੀ ਕੁੱਖੋਂ ਹੋਇਆ। ਜਨਮ ਤੋਂ ਹੀ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਨਾਮ ਭਾਈ ਜੇਠਾ ਜੀ ਕਰਕੇ ਆਉਂਦਾ ਹੈ। ਛੋਟੀ ਉਮਰ ਦੇ ਵਿੱਚ ਹੀ ਜਦ ਸਤਿਗੁਰੂ ਛੇ ਸੱਤ ਸਾਲ ਦੇ ਸਨ ਤੇ ਮਾਤਾ ਪਿਤਾ ਅਕਾਲ ਚਲਾਣਾ ਕਰ ਗਏ। ਮਾਤਾ ਪਿਤਾ ਦੇ ਜਾਣ ਮਗਰੋਂ ਕਿਸੇ ਵੀ ਚਾਚੇ ਤਾਏ ਸ਼ਰੀਕ ਨੇ ਭਾਈ ਜੇਠਾ ਜੀ ਦੀ ਬਾਂਹ ਨਹੀਂ ਫੜੀ। ਭਾਈ ਜੇਠਾ ਜੀ ਨੂੰ ਯਤੀਮ ਵੇਖ ਕੇ ਉਹਨਾਂ ਦੀ ਨਾਨੀ ਜੀ ਉਹਨਾਂ ਕੋਲ ਆ ਕੇ ਰਹਿਣ ਲੱਗੀ ਤੇ ਘਰ ਦਾ ਗੁਜ਼ਾਰਾ ਕਰਨ ਲਈ ਘੁੰਗਣੀਆਂ ਉਬਾਲ ਦਿੰਦੇ ਨੇ ਤੇ ਭਾਈ ਜੇਠਾ ਜੀ ਛਾਬੇ ਵਿੱਚ ਪਾ ਕੇ ਘੁੰਗਣੀਆਂ ਵੇਚ ਆਉਂਦੇ ਨੇ। ਪੜ੍ਹਨ ਲਿਖਣ ਦੀ ਉਮਰੇ, ਬੱਚਿਆਂ ਨਾਲ ਖੇਡਣ ਦੀ ਉਮਰੇ ਸਤਿਗੁਰਾਂ ਨੂੰ ਘਰ ਦੀ ਜ਼ਿੰਮੇਵਾਰੀਆਂ ਚੁੱਕਣੀਆਂ ਪੈ ਗਈਆਂ। ਘੁੰਗਣੀਆਂ ਵੇਚਦੇ ਨੇ, ਜੋ ਵੱਟਦੇ ਨੇ ਉਹਦੇ ਨਾਲ ਹੀ ਰਾਸ਼ਨ ਪਾਣੀ ਰਸਦ ਆਉਂਦਾ ਹੈ ਤੇ ਘਰ ਆ ਕੇ ਭੋਜਨ ਪ੍ਰਸ਼ਾਦਾ ਬਣਦਾ ਹੈ ਤੇ ਛਕਦੇ ਹਨ। ਕਿਸੇ ਸ਼ਰੀਕ ਨੇ ਸਤਿਗੁਰਾਂ ਦੀ ਬਾਂਹ ਤੇ ਨਹੀਂ ਫੜੀ, ਨਾ ਹੀ ਕੋਈ ਮਦਦ ਕੀਤੀ, ਪਰ ਤਾਣੇ ਮਿਹਣੇ ਮਾਰਦੇ ਹਨ ਤੇ ਉਹਨਾਂ ਦੇ ਤਾਅਨਿਆਂ ਤੋਂ ਦੁਖੀ ਹੋ ਕੇ ਇੱਕ ਦਿਨ ਨਾਨੀ ਜੀ ਭਾਈ ਹਰਦਾਸ ਜੀ ਦੇ ਘਰ ਨੂੰ ਤਾਲਾ ਮਾਰ ਕੇ ਭਾਈ ਜੇਠਾ ਜੀ ਨੂੰ ਲੈ ਕੇ ਆਪਣੇ ਪਿੰਡ ਬਾਸਰਕੇ ਚਲੀ ਗਈ। ਬਾਸਰਕੇ ਭਾਈ ਜੇਠਾ ਜੀ ਦੇ ਨਾਨਕੇ ਸਨ, ਪਰ ਉਹਨਾਂ ਦੇ ਨਾਨਕੇ ਵੀ ਬਹੁਤੇ ਅਮੀਰ ਨਹੀਂ ਸਨ ਤੇ ਨਾਨਕਿਆਂ ਦੇ ਵਿੱਚ ਵੀ ਇਕੱਲੀ ਨਾਨੀ ਹੀ ਜੀਂਦੇ ਸਨ। ਜਦੋਂ ਬਾਸਰਕੇ ਗਏ ਤਾਂ ਉੱਥੇ ਜਾ ਕੇ ਵੀ ਨਾਨੀ ਜੀ ਘੁੰਗਣੀਆਂ ਉਬਾਲ ਦੇਣ ਤੇ ਗੁਰੂ ਰਾਮਦਾਸ ਜੀ, ਭਾਈ ਜੇਠਾ ਜੀ ਜਾ ਕੇ ਘੁੰਗਣੀਆਂ ਵੇਚ ਆਉਂਦੇ ਨੇ। ਭਾਈ ਜੇਠਾ ਜੀ ਦਾ ਸੁਭਾਅ ਬਹੁਤ ਹੀ ਦਇਆ ਵਾਲਾ ਹੈ। ਜੋ ਵੀ ਭੁੱਖਾ ਗਰੀਬ ਮਿਲਦਾ ਹੈ, ਉਸ ਨੂੰ ਫਰੀ ਦੇ ਵਿੱਚ ਵੀ ਘੁੰਗਣੀਆਂ ਛਕਾ ਦਿੰਦੇ ਹਨ।
ਜੋ ਵੀ ਵੇਚ ਵੱਟ ਕੇ ਆਉਂਦੇ ਹਨ, ਉਹਦੇ ਨਾਲ ਹੀ ਰਸਦ ਲਿਆਉਂਦੇ ਹਨ ਤੇ ਘਰ ਦਾ ਗੁਜ਼ਾਰਾ ਚੱਲਦਾ ਰਹਿੰਦਾ ਹੈ। ਉਧਰ ਸਮਾਂ ਪਿਆ ਤੇ ਗੁਰੂ ਅਮਰਦਾਸ ਜੀ, ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਤੀਜੀ ਜੋਤ ਗੋਇੰਦਵਾਲ ਵਿਖੇ ਸੁਸ਼ੋਭਿਤ ਹੋਏ ਹਨ ਤੇ ਸੰਗਤਾਂ ਦੂਰੋਂ ਦੂਰੋਂ ਉਹਨਾਂ ਦੇ ਦਰਸ਼ਨ ਕਰਨ ਜਾਂਦੀਆਂ ਹਨ। ਨਾਨੀ ਨੇ ਵੀ ਆਪਣੇ ਦੋਹਤੇ ਦੀ ਬਾਂਹ ਫੜੀ ਹੈ ਤੇ ਲੈ ਤੁਰੇ ਹਨ ਗੋਇੰਦਵਾਲ ਸਾਹਿਬ। ਇਹ ਬਿਧ ਬਣਦੀ ਹੈ ਤਾਂ ਹੀ ਕੋਈ ਵੀ ਭਾਣਾ ਵਰਤਦਾ ਹੈ। ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਜਿੱਥੇ ਦਾਣੇ ਹਨ ਉਹ ਆਪੇ ਹੀ ਖਿੱਚ ਕੇ ਲੈ ਜਾਂਦੇ ਹਨ। ਇਹ ਬਿਧ ਬਣੀ, ਭਾਈ ਜੇਠਾ ਜੀ ਤੇ ਉਹਨਾਂ ਦੀ ਨਾਨੀ ਗੋਇੰਦਵਾਲ ਸਾਹਿਬ ਪਹੁੰਚਦੇ ਹਨ। ਉੱਥੇ ਜਾ ਕੇ ਸਤਿਗੁਰਾਂ ਨੂੰ ਨਮਸਕਾਰ ਕਰਦੇ ਹਨ। ਉੱਥੇ ਹੀ ਭਾਈ ਜੇਠਾ ਜੀ ਘੁੰਗਣੀਆਂ ਵੇਚਣ ਲੱਗੇ ਤੇ ਬਚੇ ਹੋਏ ਟਾਈਮ ਵਿੱਚ ਸਤਿਗੁਰਾਂ ਦੀ ਸੇਵਾ ਕਰਨ ਲੱਗੇ। ਇੱਕ ਖੇਡ ਬਣਦੀ ਹੈ। ਇੱਕ ਦਿਨ ਭਾਈ ਜੇਠਾ ਜੀ ਨੂੰ ਇੱਕ ਸਾਧੂ ਮਿਲਦਾ ਹੈ। ਸਾਧੂ ਕਹਿੰਦਾ ਹੈ, ਭਾਈ ਮੈਂ ਬਹੁਤ ਭੁੱਖਾ ਹਾਂ, ਕਈ ਦਿਨ ਹੋ ਗਏ ਭੋਜਨ ਨਹੀਂ ਮਿਲਿਆ, ਕੀ ਤੂੰ ਮੈਨੂੰ ਘੁੰਗਣੀਆਂ ਦੇਂਗਾ? ਤੇ ਭਾਈ ਜੇਠਾ ਜੀ ਨੇ ਇੱਕ ਮੁੱਠ ਭਰ ਕੇ ਉਹਨਾਂ ਨੂੰ ਘੁੰਗਣੀਆਂ ਦੀ ਦੇ ਦਿੱਤੀ। ਉਹ ਖਾ ਕੇ ਉਹ ਕਹਿਣ ਲੱਗੇ, ਭਾਈ ਭੁੱਖ ਨਹੀਂ ਮਿਟੀ, ਮੈਨੂੰ ਹੋਰ ਦੇ ਦੇ। ਐਵੇਂ ਕਰਦਿਆਂ ਕਰਦਿਆਂ ਭਾਈ ਜੇਠਾ ਜੀ ਨੇ ਸਾਰੀਆਂ ਘੁੰਗਣੀਆਂ ਉਹ ਸਾਧੂ ਨੂੰ ਛਕਾ ਛੱਡੀਆਂ ਤੇ ਆਪ ਘਰ ਆ ਗਏ। ਉਸ ਦਿਨ ਕੁਝ ਵੀ ਵਟਿਆ ਨਹੀਂ ਗਿਆ ਤੇ ਰਾਤ ਨੂੰ ਪ੍ਰਸ਼ਾਦਾ ਨਹੀਂ ਬਣਿਆ। ਪਰ ਇਸ ਘਟਨਾ ਨਾਲ ਗੁਰੂ ਰਾਮਦਾਸ ਜੀ ਨੇ ਇੱਕ ਸਿੱਖਿਆ ਸਾਰੇ ਸੰਸਾਰ ਨੂੰ ਦੇ ਛੱਡੀ ਕਿ ਭਾਈ ਗੁਰੂ ਦਾ ਸਿੱਖ ਚਾਹੇ ਆਪ ਭੁੱਖਾ ਰਹਿ ਸਕਦਾ ਏ, ਪਰ ਜਿਹੜਾ ਉਸ ਦੇ ਦਰ ਤੇ ਆਇਆ ਹੈ ਉਸ ਨੂੰ ਕਦੀ ਭੁੱਖਾ ਨਹੀਂ ਰਹਿਣ ਦੇਗਾ। ਸਤਿਗੁਰੂ ਗੁਰੂ ਰਾਮਦਾਸ ਜੀ ਦਇਆ ਦੀ ਮੂਰਤ ਸਨ ਤੇ ਜਿੱਥੇ ਦਇਆ ਹੁੰਦੀ ਹੈ ਉੱਥੇ ਹੀ ਧਰਮ ਆਉਂਦਾ ਹੈ, ਕਿਉਂਕਿ ਧੌਲ ਧਰਮ ਦਇਆ ਕਾ ਪੂਤ। ਜੇ ਦਇਆ ਹੀ ਨਾ ਹੋਏਗੀ ਤੇ ਧਰਮ ਕਿੱਥੋਂ ਆਏਗਾ? ਧਰਮ ਤੇ ਦਇਆ ਦਾ ਪੁੱਤਰ ਹੈ। ਜੇ ਪਹਿਲੋਂ ਦਇਆ ਹੈ ਤਾਂ ਹੀ ਅੱਗੇ ਧਰਮ ਚੱਲੇਗਾ, ਜੇ ਦਇਆ ਨਹੀਂ ਹੈ ਤੇ ਧਰਮ ਨਹੀਂ ਚੱਲ ਸਕਦਾ। ਭਾਈ ਗੁਰੂ ਰਾਮਦਾਸ ਜੀ ਬਹੁਤ ਸੇਵਾ ਕਰਦੇ ਹਨ। ਇੱਕ ਦਿਨ ਗੁਰੂ ਅਮਰਦਾਸ ਜੀ ਮਹਾਰਾਜ ਬੈਠੇ ਹੋਏ ਹਨ ਤੇ ਸੇਵਾ ਚੱਲ ਰਹੀ ਹੈ, ਸੰਗਤਾਂ ਸੇਵਾ ਕਰ ਰਹੀਆਂ ਹਨ ਤੇ ਭਾਈ ਜੇਠਾ ਜੀ ਵੀ ਸੇਵਾ ਕਰ ਰਹੇ ਹਨ।
ਤੇ ਮਾਤਾ ਜੀ ਕਹਿਣ ਲੱਗੇ ਗੁਰੂ ਰਾਮਦਾਸ ਜੀ ਵੱਲ ਇਸ਼ਾਰਾ ਕਰਕੇ ਕਿ ਸਤਿਗੁਰੂ, ਆਪਣੀ ਬੱਚੀ ਬੀਬੀ ਭਾਨੀ ਵੀ ਜਵਾਨ ਹੋ ਗਏ ਹਨ, ਉਹਨਾਂ ਦੀ ਸ਼ਾਦੀ ਦੇ ਲਈ ਕੋਈ ਇਹੋ ਜਿਹਾ ਵਰ ਦੇਖੋ ਜਿਹੜਾ ਨਮਰਤਾ ਦਾ ਪੁੰਜ ਹੋਵੇ ਤੇ ਇੰਨੀ ਸੇਵਾ ਕਰਦਾ ਹੈ, ਅਹੰਕਾਰ ਮਾਸਾ ਵੀ ਨਹੀਂ ਹੈ। ਤੇ ਸਤਿਗੁਰੂ ਜੀ ਕਹਿਣ ਲੱਗੇ, ਇਹੋ ਜਿਹਾ ਤੇ ਫਿਰ ਇਹੀ ਹੈ ਭਾਈ। ਸਤਿਗੁਰੂ ਗੁਰੂ ਰਾਮਦਾਸ ਜੀ ਨੂੰ ਬੁਲਾਇਆ, ਭਾਈ ਜੇਠਾ ਜੀ ਨੂੰ ਬੁਲਾਇਆ। ਗੁਰੂ ਅਮਰਦਾਸ ਜੀ ਨੇ ਉਹਨਾਂ ਦੇ ਨਾਲ ਆਪਣੀ ਬੱਚੀ ਦਾ ਵਿਵਾਹ ਕਰ ਦਿੱਤਾ। ਵਿਵਾਹ ਹੋਣ ਤੋਂ ਬਾਅਦ, ਜਵਾਈ ਬਣਨ ਤੋਂ ਬਾਅਦ ਵੀ ਜਵਾਈ ਪੁਣੇ ਦਾ ਮਾਣ ਨਹੀਂ ਆਇਆ ਤੇ ਉਸੇ ਤਰ੍ਹਾਂ ਹੀ, ਬਲਕਿ ਉਦੋਂ ਵੀ ਜ਼ਿਆਦਾ ਸੇਵਾ ਕਰਨ ਲੱਗੇ ਹਨ। ਬੀਬੀ ਭਾਨੀ ਜੀ ਸ਼ੁਰੂ ਤੋਂ ਹੀ ਗੁਰੂ ਅਮਰਦਾਸ ਜੀ ਦੀ ਬਹੁਤ ਸੇਵਾ ਕਰਦੇ ਹਨ ਤੇ ਗੁਰੂ ਰਾਮਦਾਸ ਜੀ ਵੀ ਸੇਵਾ ਦੇ ਵਿੱਚ ਲੱਗੇ ਹੀ ਰਹਿੰਦੇ ਹਨ। ਦੋਨਾਂ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਸਤਿਗੁਰਾਂ ਨੇ ਉਹਨਾਂ ਨੂੰ ਬਹੁਤ ਬਖਸ਼ਿਸ਼ਾਂ ਦਿੱਤੀਆਂ। ਇੱਕ ਦਿਨ ਐਸਾ ਹੋਇਆ ਕਿ ਗੁਰੂ ਰਾਮਦਾਸ ਜੀ ਦੇ ਜੋ ਤਾਏ ਚਾਚੇ ਸ਼ਰੀਕ ਸਨ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਗੁਰੂ ਰਾਮਦਾਸ ਜੀ ਨੂੰ ਗੁਰੂ ਅਮਰਦਾਸ ਜੀ ਨੇ ਆਪਣਾ ਜਵਾਈ ਬਣਾ ਲਿਆ ਹੈ, ਤੇ ਉਹ ਸਤਿਗੁਰਾਂ ਦੇ ਕੋਲ ਪਹੁੰਚਦੇ ਹਨ। ਕਿ Gurbani ਵਿੱਚ ਵੀ ਇੱਕ ਸ਼ਬਦ ਆਉਂਦਾ ਹੈ, ਜਦੋਂ ਬੰਦਾ ਗਰੀਬ ਹੁੰਦਾ ਹੈ ਉਹਦਾ ਕੋਈ ਪੱਲਾ ਨਹੀਂ ਫੜਦਾ, ਤੇ ਜਦੋਂ ਅਮੀਰ ਹੋ ਜਾਂਦਾ ਹੈ ਤੇ ਸਭ ਉਸ ਦੇ ਕੋਲ ਕੋਲ ਆਉਂਦੇ ਹਨ, ਕਿਉਂਕਿ ਮੱਖੀਆਂ ਵੀ ਗੁੜ ਤੇ ਹੀ ਆਉਂਦੀਆਂ ਨੇ ਤੇ ਪੈਸਾ ਇੱਕ ਗੁੜ ਹੈ। ਜਿਹਦੇ ਕੋਲ ਪੈਸਾ ਹੈ ਉਹਦੇ ਕੋਲ ਲੋਕੀ ਆਉਂਦੇ ਹਨ ਤੇ ਜਿਹਦੇ ਕੋਲ ਪੈਸਾ ਨਹੀਂ ਉਹਦੀ ਕੋਈ ਸੁਣਦਾ ਵੀ ਨਹੀਂ। ਅਸੀਂ ਆਮ ਤੌਰ ਤੇ ਇੱਕ ਕਹਾਵਤ ਕਹਿ ਦਿੰਦੇ ਹਾਂ ਕਿ ਜਿਸ ਦੇ ਘਰ ਦਾਣੇ ਉਸ ਦੇ ਤੇ ਕਮਲੇ ਵੀ ਸਿਆਣੇ। ਕਿ ਜਿਹਦੇ ਘਰ ਪੈਸਾ ਹੈ ਉਸ ਨੂੰ ਚਾਹੇ ਉਹਦੇ ਬੱਚੇ ਨਾਲਾਇਕ ਹੋਣ, ਚਾਹੇ ਦਾਰੂ ਪੀਂਦੇ ਹੋਣ, ਨਸ਼ੇ ਕਰਦੇ ਹੋਣ, ਪਰ ਉਹਨੂੰ ਬਹੁਤ ਸਮਝਦਾਰ ਮੰਨਿਆ ਜਾਂਦਾ ਹੈ। ਤੇ ਗਰੀਬ ਦਾ ਬੱਚਾ ਕਿੰਨਾ ਵੀ ਸਮਝਦਾਰ ਹੋਵੇ ਉਸ ਦੀ ਕੋਈ ਗੱਲ ਨਹੀਂ ਸੁਣਦਾ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਆਉਂਦਾ ਹੈ, ਜੋ ਨਿਰਧਨ ਸਰਧਨ ਕੇ ਜਾਏ, ਆਗੇ ਬੈਠਾ ਪੀਠ ਫਿਰਾਏ। ਜਦੋਂ ਗਰੀਬ ਬੰਦਾ ਅਮੀਰ ਦੇ ਘਰ ਜਾਂਦਾ ਹੈ ਤੇ ਉਸ ਨੂੰ ਵੇਖ ਕੇ ਅਮੀਰ ਉਸ ਦੇ ਵੱਲ ਪਿੱਠ ਕਰ ਲੈਂਦਾ ਹੈ। ਪਰ ਦੂਜੀ ਤਰਫ ਸਤਿਗੁਰੂ ਕਹਿ ਰਹੇ ਹਨ, ਜੋ ਸਰਧਨ ਨਿਰਧਨ ਕੇ ਜਾਏ, ਦੀਆ ਆਦਰ ਲਿਆ ਬਿਠਾਏ। ਤੇ ਜੇ ਅਮੀਰ ਬੰਦਾ ਗਰੀਬ ਘਰ ਤੁਰ ਜੇ ਤੇ ਉਹ ਚਾਦਰ ਵਿਛਾ ਕੇ ਆਦਰ ਨਾਲ ਉਹਨੂੰ ਬਿਠਾਉਂਦਾ ਹੈ।
ਸਤਿਗੁਰੂ ਜੀ ਕਹਿੰਦੇ ਹਨ, ਇਹ ਪ੍ਰਭੂ ਦੀ ਕਲਾ ਹੈ, ਇਹਨੂੰ ਮੇਟਿਆ ਨਹੀਂ ਜਾ ਸਕਦਾ। ਪ੍ਰਭ ਕੀ ਕਲਾ ਨਾ ਮੇਟੀ ਜਾਏ। ਪ੍ਰਭੂ ਇਸ ਸੰਸਾਰ ਦੇ ਵਿੱਚ ਜੋ ਮਾਇਆ ਦਾ ਵਰਤਾਰਾ ਚੱਲਦਾ ਹੈ, ਇਹ ਉਸ ਪਰਮਾਤਮਾ ਦੀ ਖੇਡ ਹੈ, ਇਸ ਨੂੰ ਮੇਟਿਆ ਨਹੀਂ ਜਾ ਸਕਦਾ। ਉਸੇ ਤਰ੍ਹਾਂ ਅੱਜ ਪਤਾ ਲੱਗਾ ਕਿ ਗੁਰੂ ਰਾਮਦਾਸ ਜੀ ਗੁਰੂ ਅਮਰਦਾਸ ਜੀ ਦੇ ਘਰ ਜਵਾਈ ਬਣ ਗਏ ਹਨ ਤੇ ਆਏ ਨੇ। ਸ਼ਰੀਕ ਗੁਰੂ ਰਾਮਦਾਸ ਜੀ ਦੇ ਆਣ ਕੇ ਪਹਿਲਾਂ ਲੰਗਰ ਛਕਿਆ ਹੈ ਤੇ ਲੰਗਰ ਛਕ ਕੇ ਚਲੇ ਗਏ ਗੁਰੂ ਰਾਮਦਾਸ ਜੀ ਦੇ ਕੋਲ। ਕਹਿੰਦੇ ਹਨ, ਭਾਈ ਤੂੰ ਸਾਡੀ ਇੱਜ਼ਤ ਮਿੱਟੀ ਵਿੱਚ ਰੋਲ ਦਿੱਤੀ ਹੈ। ਸੋਢੀਆਂ ਦੀ ਕੁੱਲ ਦਾ ਹੋ ਕੇ ਤੇ ਆਪਣੇ ਸਹੁਰਿਆਂ ਘਰ ਮਿੱਟੀ ਢੋਂਦਾ ਫਿਰਦਾ ਹੈ। ਗੁਰੂ ਅਮਰਦਾਸ ਜੀ ਨੂੰ ਕਹਿੰਦੇ ਹਨ ਕਿ ਬਾਬਾ ਜੀ, ਇਹ ਤੇ ਬੱਚਾ ਹੈ, ਤੁਸੀਂ ਤੇ ਸਮਝਦਾਰ ਹੋ, ਤੁਸੀਂ ਵੀ ਇਹਨਾਂ ਤੋਂ ਆਪਣੇ ਘਰ ਦਾ ਕੰਮ ਕਰਾ ਰਹੇ ਹੋ, ਮਿੱਟੀ ਦੇ ਵਿੱਚ ਮਿੱਟੀ ਹੋਏ ਪਏ ਨੇ, ਸਿਰ ਤੇ ਮਿੱਟੀ ਦੇ ਟੋਕਰੇ ਚਕਵਾ ਰਹੇ ਹੋ, ਤੁਹਾਨੂੰ ਲਾਜ ਨਹੀਂ ਆਉਂਦੀ? ਗੁਰੂ ਰਾਮਦਾਸ ਜੀ ਨੇ ਟੋਕਰਾ ਥੱਲੇ ਰੱਖ ਕੇ ਗੁਰੂ ਅਮਰਦਾਸ ਜੀ ਅੱਗੇ ਹੱਥ ਜੋੜੇ ਕਿ ਹੇ ਸਤਿਗੁਰੂ, ਇਹ ਨਾਦਾਨ ਨੇ, ਅਹੰਕਾਰ ਦੇ ਵਿੱਚ ਬੋਲ ਰਹੇ ਨੇ, ਇਹਨਾਂ ਨੂੰ ਜਾਤ ਵਰਨ ਦਾ ਅਹੰਕਾਰ ਹੈ, ਕਿਰਪਾ ਕਰਕੇ ਕੋਈ ਵੀ ਬਚਨ ਨਾ ਕਰਨਾ, ਇਹ ਮੇਰੇ ਪਰਿਵਾਰ ਵਾਲੇ ਹਨ। ਤੇ ਗੁਰੂ ਰਾਮਦਾਸ ਜੀ ਉਹਨਾਂ ਨੂੰ ਕਹਿੰਦੇ ਹਨ, ਭਾਈ ਮੈਂ ਸਤਿਗੁਰਾਂ ਦੇ ਦਰ ਤੇ ਸੇਵਾ ਕਰਦਾ ਹਾਂ, ਸਤਿਗੁਰਾਂ ਨੇ ਮੈਨੂੰ ਭਾਗ ਲਾਇਆ ਹੈ ਤੇ ਮੇਰਾ ਕੋਈ ਜਾਤ ਵਰਨ ਦਾ ਮੈਨੂੰ ਕੋਈ ਅਹੰਕਾਰ ਨਹੀਂ, ਮੈਨੂੰ ਸੇਵਾ ਵਿੱਚੋਂ ਆਨੰਦ ਮਿਲਦਾ ਹੈ। ਸਤਿਗੁਰਾਂ ਦੀ ਭਗਤੀ ਕਰਨ ਨਾਲ, ਸਤਿਗੁਰਾਂ ਦੀ ਸੇਵਾ ਕਰਨ ਨਾਲ ਮੈਨੂੰ ਉਸ ਪਰਮਾਤਮਾ ਦੀ ਅਸ਼ੀਸ਼ ਮਿਲਦੀ ਹੈ, ਪਰਮਾਤਮਾ ਦਾ ਪਿਆਰ ਮਿਲਦਾ ਹੈ। ਗੁਰੂ ਅਮਰਦਾਸ ਜੀ ਨੇ ਫਰਮਾਇਆ, ਭਾਈ ਜਿਸ ਨੂੰ ਤੁਸੀਂ ਮਿੱਟੀ ਦਾ ਟੋਕਰਾ ਕਹਿ ਰਹੇ ਹੋ, ਇਹ ਮਿੱਟੀ ਦਾ ਟੋਕਰਾ ਨਹੀਂ, ਇਹ ਤੇ ਮੈਂ ਜੇਠੇ ਦੇ ਸਿਰ ਤੇ ਤਿੰਨਾਂ ਲੋਕਾਂ ਦਾ ਛਤਰ ਝੁਲਾਇਆ ਹੈ, ਪਰ ਤੁਸੀਂ ਮੂਰਖ ਲੋਕ ਹੋ, ਤੁਹਾਨੂੰ ਕੀ ਪਤਾ। ਗੁਰੂ ਰਾਮਦਾਸ ਜੀ ਭਾਈ ਜੇਠਾ ਜੀ ਦੀ ਸੇਵਾ ਇੰਨੀ ਕੁ ਹੈ ਕਿ ਉਸ ਦਾ ਵਰਣਨ ਨਹੀਂ ਕੀਤਾ ਜਾ ਸਕਦਾ, ਤੇ ਸੇਵਾ ਦੇ ਨਾਲ ਉਹਨਾਂ ਮੇਰਾ ਮਨ ਜਿੱਤ ਲਿਆ ਹੈ। ਸੇਵਾ ਤੋਂ ਪ੍ਰਸੰਨ ਹੋ ਕੇ ਸਤਿਗੁਰਾਂ ਨੇ ਗੁਰੂ ਰਾਮਦਾਸ ਜੀ ਨੂੰ ਗੁਰਤਾ ਗੱਦੀ ਬਖਸ਼ ਦਿੱਤੀ। ਉਹ ਲਗਭਗ ਪੰਦਰਾਂ ਸੌ ਚੁਹੱਤਰ ਈਸਵੀ ਦੇ ਵਿੱਚ ਗੁਰਤਾ ਗੱਦੀ ਤੇ ਵਿਰਾਜਮਾਨ ਹੁੰਦੇ ਹਨ ਤੇ ਪੰਦਰਾਂ ਸੌ ਇਕਿਆਸੀ ਤੱਕ ਉਹ ਗੁਰਤਾ ਗੱਦੀ ਤੇ ਵਿਰਾਜਮਾਨ ਰਹਿੰਦੇ ਹਨ, ਲਗਭਗ ਸੱਤ ਕੁ ਸਾਲ।
ਉਹਨਾਂ ਨੇ ਆਪਣੇ ਸਮੇਂ ਵਿੱਚ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਦੀ ਸਥਾਪਨਾ ਕਰਵਾਈ, ਇੱਥੇ ਸਰੋਵਰ ਦੀ ਸੇਵਾ ਕਰਵਾਈ। ਇਹ ਜ਼ਮੀਨ ਉਹਨਾਂ ਨੇ ਸੱਤ ਸੌ ਰੁਪਈਆ ਉਸ ਟਾਈਮ ਦਾ ਜੋ ਅਕਬਰੀ ਰੁਪਈਆ ਸੀ ਦੇ ਕੇ ਖਰੀਦਿਆ। ਅੱਜ ਕੱਲ੍ਹ ਕੁਝ ਲੋਕ ਕਹਿ ਦਿੰਦੇ ਹਨ ਕਿ ਉਹ ਜ਼ਮੀਨ ਅਕਬਰ ਨੇ ਸਤਿਗੁਰਾਂ ਨੂੰ ਤੋਹਫੇ ਵਿੱਚ ਦਿੱਤੀ ਸੀ। ਭਾਈ ਸਾਹਿਬ, ਉਸ ਟਾਈਮ ਦੇ ਜਦੋਂ ਅਸੀਂ ਸਰਕਾਰੀ ਦਸਤਾਵੇਜ਼ ਦੇਖਦੇ ਹਾਂ ਤੇ ਉਹਨਾਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਗੁਰੂ ਰਾਮਦਾਸ ਜੀ ਨੇ ਉਹ ਮਿਕਸਡ ਕਮਿਊਨਿਟੀ, ਯਾਨੀ ਕਿ ਕਈ ਕਮਿਊਨਿਟੀਆਂ ਦੀ, ਕਈ ਸਮੁਦਾਇਆਂ ਦੀ ਜ਼ਮੀਨ ਸੀ, ਜਿਨ੍ਹਾਂ ਨੂੰ ਪੈਸਾ ਦੇ ਕੇ, ਸੱਤ ਸੌ ਰੁਪਈਆ ਦੇ ਕੇ ਸਤਿਗੁਰਾਂ ਨੇ ਜ਼ਮੀਨ ਲਈ ਸੀ ਤੇ ਰਾਮਦਾਸਪੁਰ ਵਸਾਇਆ ਸੀ। ਗੁਰੂ ਰਾਮਦਾਸ ਜੀ ਦੀ ਮਹਿਮਾ ਦੇ ਵਿੱਚ ਸੱਤਾ ਬਲਵੰਡ ਜੀ ਇੱਕ ਸਵਈਆ ਉਚਾਰਨ ਕਰਦੇ ਹਨ। ਧੰਨ ਧੰਨ ਗੁਰੂ ਰਾਮਦਾਸ ਜਿਨ ਸਿਰਿਆ ਤਿਨੇ ਸਵਾਰਿਆ। ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਐਸੇ ਹਨ ਜਿਨ੍ਹਾਂ ਨੂੰ ਉਸ ਪਰਮਾਤਮਾ ਨੇ ਸਿਰਿਆ ਹੈ, ਬਣਾਇਆ ਹੈ, ਉਹਨਾਂ ਨੇ ਹੀ ਉਹਨੂੰ ਸਵਾਰਿਆ ਹੈ। ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਇਹ ਇੱਕ ਕਰਾਮਾਤ ਹੋਈ ਹੈ ਕਿ ਸਿਰਜਣਹਾਰੇ ਪਰਮਾਤਮਾ ਨੇ ਉਹਨਾਂ ਨੂੰ ਬਣਾਇਆ ਹੈ। ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਸਿੱਖਾਂ ਤੇ ਸੰਗਤਾਂ ਨੇ ਉਹਨਾਂ ਨੂੰ ਪਾਰ ਬ੍ਰਹਮ ਦਾ ਰੂਪ ਮੰਨ ਕੇ ਨਮਸਕਾਰ ਕੀਤਾ ਹੈ। ਅਟਲ ਅਥਾਹ ਅਤੋਲ ਤੂੰ, ਤੇਰਾ ਅੰਤ ਨਾ ਪਾਰਾਵਾਰਿਆ। ਸਤਿਗੁਰੂ ਤੂੰ ਅਟਲ ਹੈ, ਅਥਾਹ ਹੈ, ਅਤੋਲ ਹੈ, ਤੇਰਾ ਪਾਰ ਨਹੀਂ ਪਾਇਆ ਜਾ ਸਕਦਾ, ਤੇਰਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਜਿਨੀ ਤੂੰ ਸੇਵਿਆ ਭਾਉ ਕਰ, ਜਿਨ੍ਹਾਂ ਨੇ ਪ੍ਰੇਮ ਦੇ ਨਾਲ ਤੈਨੂੰ ਯਾਦ ਕੀਤਾ ਹੈ, ਸੇ ਤੁਧ ਪਾਰ ਉਤਾਰਿਆ, ਤੁਸੀਂ ਉਹਨੂੰ ਪਾਰ ਉਤਾਰ ਦਿੱਤਾ ਹੈ। ਇਸ ਸੰਸਾਰ ਦੇ ਸਮੁੰਦਰ ਵਿੱਚੋਂ, ਜਨਮ ਮਰਨ ਦੇ ਚੱਕਰਾਂ ਵਿੱਚੋਂ ਪਾਰ ਉਤਾਰ ਦਿੱਤਾ ਹੈ। ਲਬ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਤੁਧ ਸਾ ਪਰਵਾਰਿਆ। ਤੁਸੀਂ ਲਬ ਲੋਭ ਕਾਮ ਕ੍ਰੋਧ ਮੋਹ ਇਹ ਪੰਜਾਂ ਵਿਕਾਰਾਂ ਨੂੰ ਸਣੇ ਪਰਿਵਾਰ ਹੀ ਮਾਰ ਸੁੱਟਿਆ ਹੈ। ਧੰਨ ਸੋ ਤੇਰਾ ਥਾਨ ਹੈ, ਜਿੱਥੇ ਤੂੰ ਵਸਿਆ ਹੈ, ਜਿੱਥੇ ਤੂੰ ਰਹਿਣਾ ਹੈ ਸਤਿਗੁਰੂ, ਉਹ ਧੰਨ ਹੈ ਸਥਾਨ। ਸੱਚ ਤੇਰਾ ਪੈਸਕਾਰਿਆ, ਤੇਰਾ ਮੰਡਲ ਤੇਰਾ ਪੈਸਕਾਰਿਆ ਸੱਚ ਹੈ। ਨਾਨਕ ਤੂੰ ਹੈ ਲਹਿਣਾ ਤੂੰ ਹੈ।
ਗੁਰ ਅਮਰ ਤੂੰ ਵਿਚਾਰਿਆ। ਸੱਤਾ ਬਲਵੰਡ ਜੀ ਕਹਿ ਰਹੇ ਨੇ, ਇਹ ਗੁਰੂ ਰਾਮਦਾਸ ਜੀ, ਅਸੀਂ ਗੁਰੂ ਨਾਨਕ ਨੂੰ ਨਹੀਂ ਵੇਖਿਆ, ਗੁਰੂ ਅੰਗਦ ਦੇਵ ਜੀ ਨੂੰ ਨਹੀਂ ਦੇਖਿਆ, ਨਾ ਹੀ ਗੁਰੂ ਅਮਰਦਾਸ ਜੀ ਨੂੰ ਦੇਖਿਆ ਹੈ। ਸਾਡੇ ਲਈ ਤੁਸੀਂ ਹੀ ਗੁਰੂ ਨਾਨਕ ਹੋ, ਤੁਸੀਂ ਹੀ ਗੁਰੂ ਅੰਗਦ ਹੋ, ਤੁਸੀਂ ਹੀ ਗੁਰੂ ਅਮਰਦਾਸ ਹੋ। ਗੁਰ ਡਿਠਾ ਤਾਂ ਮਨ ਸਾਧਾਰਿਆ, ਤੁਹਾਡੇ ਦਰਸ਼ਨ ਹੋ ਗਏ ਤਾਂ ਮਨ ਆਧਾਰ ਦੇ ਵਿੱਚ ਹੀ ਆ ਗਿਆ, ਮਨ ਟਿਕ ਗਿਆ ਹੈ। ਆਓ ਅਸੀਂ ਵੀ ਅੱਜ ਆਪਣੇ ਜੀਵਨ ਦੇ ਵਿੱਚ ਇਸ ਸਵਈਏ ਨੂੰ ਧਾਰਨ ਕਰੀਏ, ਇਸ ਸਵਈਏ ਨੂੰ ਆਪਣੇ ਮਨ ਦੇ ਵਿੱਚ ਵਸਾਈਏ, ਆਪਣੇ ਜੀਵਨ ਦੇ ਵਿੱਚ ਲਿਆਈਏ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਨਾਮ ਲਈਏ, ਜਿਨ੍ਹਾਂ ਨੇ ਇਸ ਸੰਸਾਰ ਨੂੰ ਤਾਰਿਆ ਹੈ। ਅੱਜ ਵੀ ਗੁਰੂ ਰਾਮਦਾਸ ਜੀ ਧੰਨ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਜੀ ਵਿਖੇ ਵਰਤ ਕੇ ਆਪ ਰਹਿਮਤਾਂ ਕਰ ਰਹੇ ਹਨ, ਆਪ ਝੋਲੀਆਂ ਭਰ ਰਹੇ ਹਨ। ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੂੰ ਯਾਦ ਕਰੀਏ, ਉਹ ਸਾਨੂੰ ਕਿਸੇ ਦਾ ਮੁਹਤਾਜ ਨਹੀਂ ਹੋਣ ਦੇਣਗੇ ਤੇ ਸਾਡੀਆਂ ਝੋਲੀਆਂ ਭਰਨਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।